ਅੱਜ ਤੋਂ ਸਭ ਮਨੁੱਖਾਂ ਤੁਹਾਨੂੰ ਸਭ ਗੁਰੂ ਕਾ ਸਬਨਾ ਅੱਜ ਤੋਂ ਪਿਛੜੀ ਜਾਤ ਪਾਤ ਰੋਹ ਸਭ ਨਾਲ ਕੋਈ ਅਤਸਤੀ ਸਤਿਗੁਰੂ ਦੇ ਸੁਪੁੱਤਰ ਹੋ ਅੱਜ ਤੋਂ ਚਰਨ ਦੇ ਪਿਤਾ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਰਨ ਦੀ ਮਾਤਾ ਮਾਤਾ ਸਾਹਿਬ ਜੀ ਦਾ ਸਰਦਾਰ ਜਨਮ ਸਾਬਕ ਤਕਤਕੇ ਸੰਤੋਖਾ ਖਾਤਾ ਵਾਸੀ ਸ੍ਰੀ ਅਨੰਤਪੁਰ ਸਾਹਿਬ ਜੀ ਦਾ ਇਸੇ ਕਾਲਪੁਰ ਗੁਰੂ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੰਦਰਜ਼ਾ ਜੀ ਪ੍ਰੋਗਰਾਮ ਸਾਹਿਬ ਜੀ ਤੋਂ ਬਗੈਰ ਹੋਰ ਕਿਸੇ ਦੇਹਦਾਰੀ ਪ੍ਰਕੰਢੀ ਨੂੰ ਗੁਰੂ ਜਾਨ ਕੇ ਮਰਵਾ ਨਹੀਂ ਦੇਣਾ ਜੇ ਤਾਂ ਮਤਵੇ ਰੇ ਉੱਤਰ ਕੇ ਪੰਜਾਂ ਬਾਣੀਆਂ ਦਾ ਤਰੀਮ ਕਰਨਾ ਸ੍ਰੀ ਜਪਜੀ ਸਾਹਿਬ ਜਾਪ ਸਾਖ ਸਤਿ ਪ੍ਰਸਾਦ ਸਭ ਇਹ ਸਰਾਬ ਨੂੰ ਸੁਤ ਸਮੂਹ ਵਾਲੇ ਕਹਿੰਦੇ ਉਹ 5 35 ਚੋਪੀ ਨੂੰ ਨਹੀਂ ਕਰਵਾਦੇ ਰਛਾ ਸੇਰਨ ਸਾਹਿਬ ਜੀ ਦਾ ਸੰਪੂਰਨ ਚਾਲੀ ਬਾਣੀਆਂ ਦਾ ਪਾਠ ਕਰਨਾ ਸ਼ਾਮਾਂ ਵੇਲੇ ਸੋਧ ਰਾਤ ਆਰਤੀ ਭਾਜਨ ਲੱਗਿਆ ਕੀਰਤੋਲੇ ਦਾ ਪਾਠ ਕਰਨਾ ਇਹ ਬਾਣੀਆਂ ਹਰ ਮਰਤਾਰੀ ਲਈ ਬਹੁਤ ਜ਼ਰੂਰੀ ਹੈ